ਲੋਕ ਬੈਠੇ ਆ, ਉਹ ਸਾਰਿਆਂ ਨੂੰ ਤੁਹਾਨੂੰ ਵੀ ਪਤਾ, ਤੁਹਾਡੇ ਘਰਾਂ ਬਾਰਾਂ ਤੇ ਤੁਹਾਡੇ ਪਰਿਵਾਰਾਂ ਦੇ ਨਾਲ ਰਿਲੇਸ਼ਨ ਨੇ। ਕਿਸੇ ਨੂੰ ਕਈ ਵਾਰ ਐਂ ਲੱਗ ਸਕਦਾ ਵੀ ਯਾਰ, ਇਹ ਤਾਂ ਇੱਕ ਪਾਰਟੀ ਦੀ ਫਲਾਣੀ ਦੀ ਗੱਲ ਕਰਦੇ ਆ, ਇਹ ਉਹਨੂੰ ਭੰਡਣ ਤੇ ਲੱਗੇ ਹੋਏ ਆ। ਸਾਡਾ ਕਿਸੇ ਨਾਲ ਇਸ ਤਰ੍ਹਾਂ ਦਾ ਕੋਈ ਵੈਰ ਵਿਰੋਧ ਨਹੀਂ। ਅਸੀਂ ਸਾਰੀਆਂ ਪਾਰਟੀਆਂ, ਜੇ ਅੱਜ ਲੈਂਡ ਪੂਲਿੰਗ ਨੀਤੀ ਦੀ ਗੱਲ ਕਰ ਲਈਏ, ਜਿਹੜਾ ਪੰਜਾਬ ਦੇ ਅੰਦਰ ਅੱਜ ਮੌਜੂਦਾ ਸਰਕਾਰ 65,000 ਕਿੱਲਾ ਖੋਹਣ ਤੇ ਲੱਗੀ ਹੋਈ ਹੈ, ਇਹੀ ਕੰਮ ਪਹਿਲਾਂ ਬਾਦਲ ਸਰਕਾਰ ਵੇਲੇ ਹੋਇਆ, ਇਹੀ ਕਾਂਗਰਸ ਵੇਲੇ ਹੋਇਆ, ਇਹ ਹੁਣ ਵੀ ਹੋ ਰਿਹਾ। ਇਸ ਕਰਕੇ ਨੀਤੀਆਂ ਤਾਂ ਉਹਨਾਂ ਦੀਆਂ ਮਗਰੋਂ ਚੱਲਦੀਆਂ ਨੇ, ਇਹ ਚਲਾਉਣ ਵਾਲੇ ਚਿਹਰੇ ਜਿਹੜੇ ਸਾਨੂੰ ਪਾੜਨ ਵਾਸਤੇ ਅੱਗੇ ਲਾਏ ਜਾਂਦੇ ਆ, ਸਿਰਫ ਉਹ ਬਦਲਦੇ ਆ। ਹੁਣ ਅੱਜ ਦੇ ਸਮੇਂ ਦੇ ਹਾਲਾਤਾਂ ਦੀ ਗੱਲ ਕਰ ਲਈਏ, ਸਾਡੀ ਮੌਜੂਦਾ ਸਰਕਾਰ ਜਿਹੜੇ ਐਦੋਂ ਵੱਡੀ ਤਾਕਤ ਮੈਨੂੰ ਲੱਗਦਾ ਕੋਈ ਮਿਲ ਨਹੀਂ ਸਕਦੀ ਕਿਸੇ ਨੂੰ ਕਿ 92 ਐਮਐਲਏ ਇੱਕ ਆਮ ਘਰਾਂ ਦੇ ਬੱਚਿਆਂ ਤੇ ਭਰੋਸਾ ਕਰਕੇ ਲੋਕਾਂ ਨੇ ਜਿਤਾਏ ਨੇ। ਮੋਬਾਈਲ ਠੀਕ ਕਰਨ ਵਾਲੇ ਨੂੰ, ਕੋਈ ਛੋਟੇ ਮੋਟੇ ਕਾਰੋਬਾਰ ਵਾਲਿਆਂ ਨੂੰ ਤੁਸੀਂ ਜਿਤਾਇਆ ਕਿ ਯਾਰ ਇਹ ਸਾਡੇ ਘਰਾਂ ਚੋਂ ਨੇ, ਦੁੱਖਾਂ ਦਰਦ ਸਾਡੇ ਦੂਰ ਕਰਨਗੇ। ਜੇ ਅਕਸਰ ਤੁਸੀਂ ਦੂਜੀਆਂ ਪਾਰਟੀਆਂ ਤੋਂ ਦੁਖੀ ਹੋਏ ਤਾਂ ਇਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ। ਜੇ ਇੱਕ ਛੋਟੀ ਜਿਹੀ ਉਦਾਹਰਨ ਇਹਨਾਂ ਦੀ ਹੁਣ ਵੀ ਦੇਖ ਲਈਏ, ਬਹੁਤ ਵੱਡੀਆਂ ਗੱਲਾਂ ਨੇ ਜਿਹੜੀਆਂ ਕਾਫੀ ਸਾਰੀਆਂ ਤੁਹਾਡੇ ਸਮਝ ਵੀ ਨੇ ਤੇ ਕਾਫੀ ਸਾਰੀਆਂ ਸਾਡੇ ਸਮਝ ਆਉਣੀਆਂ ਵੀ ਨਹੀਂ ਅਜੇ, ਜਿਹੜੀਆਂ ਇਹਨਾਂ ਦੀਆਂ ਚਾਲਾਂ ਨੇ। ਇੱਕ ਪਾਸੇ ਤਾਂ ਜੀਰੀ ਦਾ ਬੀਜ ਅਗਲੇ ਨੇ ਸਾਨੂੰ ਦੇ ਕੇ, ਸਾਥੋਂ ਚੌਲ ਪੈਦਾ ਕਰਾ ਕੇ, ਸਾਡੀ ਧਰਤੀ ਦਾ ਪਾਣੀ ਮੁਕਾ ਕੇ ਇਹ ਕਹਿੰਦੇ ਵੀ ਅਸੀਂ ਤਾਂ ਜੀ ਜਿਹੜੀ ਫਸਲੀ ਵਿਭਿੰਨਤਾ ਉਹ ਕਰਾਉਣਾ ਚਾਹੁੰਦੇ ਆ। ਬਈ ਇਹ ਫਸਲੀ ਵਿਭਿੰਨਤਾ ਦਾ ਮਤਲਬ ਕੀ? ਕਿ ਦਾਲਾਂ ਬੀਜੋ, ਬਾਜਰੇ, ਮੂੰਗੀਆਂ, ਮੱਕੀਆਂ ਬੀਜੋ, ਕਪਾਹਾਂ ਬੀਜੋ। ਇਹਨਾਂ ਤੋਂ ਭਾਈ ਹਟਾਇਆ ਕਿਹਨੇ ਸੀਗਾ ਪਹਿਲਾਂ? ਉਹ ਵੀ ਇਹ ਰਾਜਨੀਤਿਕ ਲੋਕਾਂ ਨੇ ਹਟਾਇਆ। ਜੇ ਅੱਜ ਇਹ ਉੱਥੇ ਲਾਉਣਾ ਚਾਹੁੰਦੇ ਨੇ, ਅਸੀਂ ਲੱਗਣ ਨੂੰ ਵੀ ਤਿਆਰ ਆ। ਅਸੀਂ ਇਹ ਕਹਿੰਦੇ ਹਾਂ, ਸਾਨੂੰ ਮੁੱਲ ਦੂਜੀਆਂ ਫਸਲਾਂ ਦੇ ਦਵਾਓ। ਹੁਣ ਉਹਨਾਂ ਦੇ ਮੁੱਲ ਨਾ ਦਵਾ ਕੇ ਕਹਿਣ ਨੂੰ ਸਾਡੇ ਘਰਾਂ ਚੋਂ ਨੇ, ਸਾਡੇ ਆਮ ਪਿੰਡਾਂ ਚੋਂ ਨੇ, ਸਾਡੀ ਸਰਕਾਰ ਹੈ, ਸੱਥਾਂ ਭਾਈਆਂ ਦਰਵਾਜ਼ਿਆਂ ਤੋਂ ਚੱਲੂਗੀ। ਤਾਂ ਭਾਈ ਜਦੋਂ ਅੱਜ ਤੁਸੀਂ ਪਰਾਲੀ ਦੇ ਕਰਚੇ ਫੂਕਦੇ ਜੀਰੀ ਵੱਢਣ ਤੋਂ ਬਾਅਦ, ਆਹ ਜਥੇਬੰਦੀਆਂ ਨਾ ਹੋਣ, ਕਣਕ ਨਹੀਂ ਸਾਡੀ ਵਿਕ ਸਕਦੀ, ਇਹ ਸਾਡੀ ਗਰੰਟੀ ਹੈ।